ਕਰਨਲ ਪੁਸ਼ਪਿੰਦਰ ਸਿੰਘ ਬਾਠ ਉਹਨਾਂ ਦੇ ਮਾਮਲੇ ਦੇ ਵਿੱਚ CBI ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। CBI ਦੇ ਵੱਲੋਂ ਦੋ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਬਾਈ ਨੇਮ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਕੀ ਰਫ਼ਤਾਰ ਫੜ ਲਈ ਹੈ CBI ਨੇ? ਇਸ ਮਾਮਲੇ ਦੇ ਵਿੱਚ ਕੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਉਹਨਾਂ ਨੂੰ ਜਲਦੀ ਇਨਸਾਫ ਮਿਲਣ ਦੀ ਉਮੀਦ ਜਾਗ ਚੁੱਕੀ ਹੈ, ਜਾਂ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਕਿਹੜੀਆਂ ਇਹਦੇ 'ਚ ਧਾਰਾਵਾਂ ਲੱਗੀਆਂ ਨੇ, ਜਾਂ ਅੱਗੇ ਕੀ ਕੁਝ ਹੋ ਸਕਦਾ? ਸਾਰੇ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇਸ ਵੇਲੇ ਭੁਪਿੰਦਰ ਸਿੰਘ ਗੋਤਰਾ ਜੀ ਮੌਜੂਦ ਹੈਗੇ ਨੇ। ਇਸ ਮਾਮਲੇ ਨੂੰ ਬੜੀ ਬਰੀਕੀ ਦੇ ਨਾਲ ਦੇਖ ਰਹੇ ਨੇ, ਪਰਿਵਾਰ ਦੇ ਲਗਾਤਾਰ ਟੱਚ ਦੇ ਵਿੱਚ ਨੇ, ਤਾਂ ਗੱਲਬਾਤ ਕਰਦੇ ਹਾਂ। ਗੋਤਰਾ ਸਾਹਿਬ, ਜਿਹੜੀ CBI ਨੇ ਹੁਣ ਦੋ ਐਫ ਆਈ ਆਰ ਦਰਜ ਕੀਤੀਆਂ ਨੇ, ਇਹ ਐਫ ਆਈ ਆਰ ਦੇ ਵਿੱਚ ਕੀ ਕੁਝ ਲਿਖਿਆ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਵੀਰ ਭੈਣ ਭਰਾ ਦੇਖਦੇ ਨੇ। ਗੱਲ ਇਹ ਹੈ ਕਿ ਕਰਨਲ ਬਾਠ ਸਾਹਿਬ ਦਾ ਮਸਲਾ ਜਿਹੜਾ ਬੜਾ ਗੰਭੀਰ ਹੁੰਦਾ ਜਾ ਰਿਹਾ ਦਿਨੋਂ ਦਿਨ ਉਹ ਗੰਭੀਰ ਮਸਲਾ ਹੋਣ ਦਾ ਮੇਨ ਕਾਰਨ ਇਹ ਹੈ ਕਿ ਸਾਡੀ ਸਰਕਾਰ ਤੇ ਸਾਡੇ ਪੁਲਿਸ ਅਫਸਰਾਂ ਨੇ, ਜਿਹੜਾ ਕਿ ਕਰਨਲ ਬਾਠ ਸਾਹਿਬ ਦਾ ਇੱਕ ਜ਼ਿੰਮੇਵਾਰ ਅਫਸਰ ਹੁੰਦਿਆਂ, ਇੱਕ ਆਰਮੀ ਦਾ ਕਰਨਲ ਹੁੰਦਿਆਂ ਹੋਇਆਂ ਉਹਨਾਂ ਦਾ ਸਾਥ ਨਹੀਂ ਦਿੱਤਾ।
ਜੀ।
ਜੇ ਸਾਡੇ ਪੁਲਿਸ ਅਫਸਰਾਂ ਨੇ, ਥਾਣੇਦਾਰਾਂ ਨੇ ਵਧੀਕੀ ਉਹਨਾਂ ਨਾਲ ਕੀਤੀ ਹੈ, ਤੇ ਇਹਨਾਂ ਨੂੰ ਉਹ ਮਸਲਾ ਨਿਬੇੜਨ ਦੀ ਬਜਾਏ ਇਹਨਾਂ ਨੇ ਮਸਲਾ ਉਹ ਇੰਨਾ ਕੁ ਖਿਲਾਰ ਦਿੱਤਾ, ਇੰਨਾ ਕੁ ਹਾਈਲਾਈਟ ਕਰ ਦਿੱਤਾ ਕਿ ਇਸ ਵੇਲੇ ਜਿੱਦਾਂ ਕਹਿ ਦਈਏ ਵੀ ਜਨਮ ਮਰਨ ਤੱਕ ਦਾ ਜਿਹੜਾ ਸਵਾਲ ਹੋ ਗਿਆ ਇਕੱਠਾ। ਇਸ ਤੋਂ ਬਾਅਦ ਕੀ ਹੋਇਆ? ਪਹਿਲਾਂ ਤੇ ਪਰਚਾ ਹੀ ਨਾ ਦਰਜ ਕਰਦੇ ਸੀ। ਸਟਾਰਟਿੰਗ ਜਦੋਂ ਸ਼ੁਰੂ ਹੋਈ, ਪਰਚਾ ਹੀ ਨਾ ਦਰਜ ਕਰਨ, ਪਰਚਾ ਦਰਜ ਕਰਦਿਆਂ ਕਰਦਿਆਂ ਰੌਲਾ ਰੱਪਾ ਇੰਨਾ ਕੁ ਪੈ ਗਿਆ, ਇੰਨਾ ਕੁ ਇਕੱਠ ਹੋਇਆ ਕਿ ਉਹਨਾਂ ਨੂੰ ਫੇਰ ਪਰਚਾ ਦਰਜ, ਪਹਿਲਾਂ ਅਨਨੋਨ ਪਰਚਾ ਕਰਦੇ ਕੀਤਾ, ਫੇਰ ਬਾਈ ਨੇਮ ਪਰਚਾ ਕੀਤਾ, ਕਿਉਂਕਿ ਪੁਲਿਸ ਅਫਸਰ ਸਾਡੇ ਬੜੇ ਮਿਹਰਬਾਨ ਸੀ ਉਹਨਾਂ ਦੇ ਉੱਤੇ, ਤੇ ਮਿਹਰਬਾਨ ਇੰਨਾ ਵੀ ਨਾ ਹੋਵੋ ਕਿ ਆਮ ਜਨਤਾ ਨੂੰ ਮਾਰਨ ਤੱਕ ਤੁਸੀਂ ਉਤਰ ਜਾਓ। ਉਹ ਜਦੋਂ ਬਾਈ ਨੇਮ ਪਰਚਾ ਦਰਜ ਹੋਇਆ ਤੇ ਇਨਸਾਫ ਮਿਲਣ ਦੀ ਫਿਰ ਵੀ ਕੋਈ ਗੁਹਾਰ ਨਾ। ਆ ਦੇਖੋ, ਅੱਜ ਮੇਰੇ ਖਿਆਲ ਕੋਈ ਇੱਕ ਸੌ ਪੰਜਾਹ ਚਾਲੀ ਦਿਨ ਹੋ ਚੱਲੇ ਨੇ ਕਰੀਬ ਕਿ ਹਜੇ ਤੱਕ ਬੰਦਾ ਕੋਈ ਅਰੈਸਟ ਨਹੀਂ ਹੋਇਆ। ਇਹਨਾਂ ਨੇ ਇਨਸਾਫ ਮੰਗਿਆ ਕਿ ਸਾਡੀ ਜਿਹੜੀ ਇਨਕੁਆਰੀ ਪਹਿਲਾਂ ਮੰਗਿਆ ਸ਼ੁਰੂ ਤੋਂ ਵੀ ਸਾਡੀ ਪਟਿਆਲੇ ਤੋਂ ਬਾਹਰ ਇਨਕੁਆਰੀ ਕੀਤੀ ਜਾਵੇ, ਇਹਨਾਂ ਨੇ ਉਹ ਨਹੀਂ ਕੀਤੀ। ਇਹਨਾਂ ਨੇ ਫਿਰ ਕਰਨਲ ਸਾਹਿਬ ਨੇ ਸੀਐਮ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮਿਲੇ, ਜਦੋਂ ਕਿ ਮੈਂ ਵੀ ਨਾਲ ਸੀ। ਮੁੱਖ ਮੰਤਰੀ ਸਾਹਿਬ ਨੇ ਸਾਨੂੰ ਮਿਲ ਕੇ ਇਹ ਗੱਲ ਕਹੀ ਕਿ ਚਾਰ ਬੰਦੇ ਤੇ ਕੀ, ਮੈਂ ਚਾਲੀ ਹੋਰ ਵੀ ਨਾਲ ਕਰਾਂਗਾ, ਮੈਂ ਨਹੀਂ ਬਖਸ਼ਾਂਗਾ ਇਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਤੁਹਾਡੇ ਨਾਲ ਇੱਦਾਂ ਧੱਕਾ ਕੀਤਾ। ਮੈਂ ਖੁਦ ਨਾਲ ਸੀ ਉਸ ਵੇਲੇ ਮੀਟਿੰਗ ਦੇ ਵਿੱਚ। ਅੱਛਾ, ਬਾਹਰ ਆ ਗਏ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ। ਉਸ ਤੋਂ ਬਾਅਦ ਸਾਡੇ ਡੀਜੀਪੀ ਸਾਹਿਬ ਵੀ ਬਹੁਤ ਮਿਹਰਬਾਨ ਸੀ, ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ। ਇੱਕ ਜਾਲੀ ਜਿਹੀ ਇੰਟਰਵਿਊ ਤੁਸੀਂ ਸੁਣੀ ਹੋਣੀ ਸ਼ਾਇਦ, ਕਰਕੇ ਆਪੇ ਹੀ ਜੋ ਬੋਲਣਾ ਸੀ ਬੋਲ ਕੇ ਤੇ ਮੁੜ ਕੇ ਪ੍ਰੈਸ ਵਾਲੇ ਸਵਾਲ ਜਵਾਬ ਕਰਨ ਲੱਗੇ, ਛੱਡ ਕੇ ਭੱਜ ਗਏ ਉੱਥੋਂ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੇ ਸਾਡੇ ਅਫਸਰ ਮਿਹਰਬਾਨ ਨੇ ਉਹਨਾਂ ਤੇ। ਚਲੋ ਅਸੀਂ ਅਫਸਰਾਂ ਨੂੰ ਕਹਿੰਦੇ ਜੇ ਤੁਸੀਂ ਮਿਹਰਬਾਨ ਹੋ, ਘੱਟ ਤੋਂ ਘੱਟ ਜਨਤਾ ਨੂੰ ਇਨਸਾਫ ਤੇ ਦਿਓ, ਠੀਕ ਹੈ ਨਾ? ਸਾਡੇ ਜੇ ਥਾਣੇਦਾਰ ਨੌਕਰੀ ਕਰਦੇ ਨੇ ਤੇ ਅਫਸਰਾਂ ਦੇ ਅੰਡਰ ਹੀ ਨੌਕਰੀ ਕਰਦੇ ਨੇ, ਪਰ ਅੰਡਰ ਨੌਕਰੀ ਕਰਨ ਦਾ ਇੰਨਾ ਵੀ ਨਾ ਤੁਸੀਂ ਬਣਾਓ ਭੈ ਕਿ ਦੁਨੀਆ ਨੂੰ ਮਾਰਨ ਤੱਕ ਤੁਸੀਂ ਉਤਰ ਜਾਓ।
ਫਿਰ ਹਾਰ ਕੋ ਹਾਰ ਕੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਹਾਈ ਕੋਰਟ ਨੇ ਜਿਹੜੀ ਇਨਕੁਆਇਰੀ ਮਾਰਕ ਕੀਤੀ ਚੰਡੀਗੜ੍ਹ ਪੁਲਿਸ ਨੂੰ। ਜ਼ਿਆਦਾ ਮੈਂ ਨਾ ਗੱਲ ਖਿੱਚਦਾ ਹੋਇਆ, ਆਪਾਂ ਗੱਲ ਮੁੱਦੇ ਤੇ ਹੀ ਆਉਂਦੇ। ਚੰਡੀਗੜ੍ਹ ਪੁਲਿਸ ਨੇ ਵੀ ਇਨਸਾਫ ਨਹੀਂ ਦਿੱਤਾ, ਫਿਰ ਹਾਰ ਕੇ ਮਾਰਕ ਹੋਈ ਇਨਕੁਆਇਰੀ ਸੀਬੀਆਈ ਨੂੰ। ਹੁਣ ਸੀਬੀਆਈ ਨੂੰ ਜਦੋਂ ਮਾਰਕ ਹੋਈ ਇਨਕੁਆਇਰੀ, ਫਿਰ ਕਰਨਲ ਸਾਹਿਬ ਦੇ ਪਰਿਵਾਰ ਨੂੰ, ਕਰਨਲ ਸਾਹਿਬ ਨੂੰ ਉੱਥੋਂ ਕੋਈ ਇਨਸਾਫ ਮਿਲਣ ਦੀ ਸੰਭਾਵਨਾ ਜਾਗੀ ਵੀ ਸਾਨੂੰ ਇੱਥੋਂ ਇਨਸਾਫ ਮਿਲੇਗਾ। ਹੁਣ ਜਦੋਂ ਸੀਬੀਆਈ ਦੇ ਕੋਲ ਕੇਸ ਚਲਾ ਗਿਆ ਸਾਡਾ, ਸੀਬੀਆਈ ਨੇ ਕਿਹਾ ਕਿ ਜੇ ਅਸੀਂ ਉਸ ਐਫ ਆਈ ਆਰ ਤੇ ਘਰੇ ਗੱਲਬਾਤ ਕਰੀਏ ਤੇ ਸਾਨੂੰ ਪੁੱਛਣਾ ਪਏਗਾ ਕਿ ਉਸ ਵੇਲੇ ਜਿਹੜਾ ਆਈਓ ਸੀ ਕਿਹਦੇ ਸੀ। ਫਿਰ ਕਈ ਵਾਰੀ ਉਸ ਇਨਕੁਆਇਰੀ ਨੂੰ ਚੈਲੰਜ ਕਰਨ ਲੱਗ ਪੈਂਦੇ ਖੜੇ ਹੋ ਕੇ ਬੰਦੇ, ਜੇ ਐਫ ਆਈ ਆਰ ਤੇ ਉੱਥੇ ਦੀ ਜਾਂਦੀ, ਸੀਬੀਆਈ ਦਾ ਕੰਮ ਕੀ ਹੈ ਇਹਦੇ ਵਿੱਚ? ਉਹ ਫਿਰ ਉਸੇ ਮੁਤਾਬਕ ਉਹਨਾਂ ਨੇ ਜਿਹੜੀ ਹੈ F I R C B I ਨੇ ਦਰਜ ਕੀਤੀਆਂ ਦੁਬਾਰਾ ਇਸੇ ਇਨਕੁਆਇਰੀ ਦੇ ਸਬੰਧ ਦੇ ਵਿੱਚ ਵੀ ਇਹ ਇਹਨਾਂ ਨੂੰ ਜਿਹੜੀ ਕੇਸ ਦੀ ਪੈਰਵਾਈ ਸੌਂਪੀ ਗਈ।
ਠੀਕ ਹੈ।
ਉਹਨਾਂ ਨੇ ਫਿਰ ਆਈ ਪੀ ਸੀ ਦੀ ਧਾਰਾ ਤਿੰਨ ਸੌ ਤੇਈ, ਪੰਜ ਸੌ ਛੇ, ਤਿੰਨ ਸੌ ਸੱਤ, ਤਿੰਨ ਸੌ ਇਕਾਨਵੇਂ, ਪੱਚੀ, ਚੌਂਤੀ, ਉਣੰਜਾ ਪਲੱਸ ਇਹਦੇ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਕੀਤੀ, ਕਿਉਂਕਿ ਇਹ ਆਈ ਪੀ ਸੀ ਦੇ ਮੈਂ ਬੋਲੀਆਂ, ਉਸ ਤੋਂ ਬਾਅਦ ਇਹ ਬੀ ਐਨ ਐਸ ਬਾਅਦ ਚ, ਮਤਲਬ ਕਿਉਂਕਿ ਆਮ ਸਾਡੀ ਜਨਤਾ ਨੂੰ ਜਾਂ ਜਿੰਨੇ ਵੀ ਸਾਡੇ ਪੁਰਾਣੇ ਪੁਲਿਸ ਅਫਸਰ ਹੈ ਉਹਨਾਂ ਨੂੰ ਬੀ ਐਨ ਐਸ ਬਾਰੇ ਨੌਲੇਜ ਨਹੀਂ, ਤੇ ਬੀ ਐਨ ਐਸ ਅਗਲਾ ਕਹਿੰਦਾ ਰਿਟਾਇਰ ਹੋ ਗਏ, ਕਿਹੜਾ ਪੜ੍ਹਦਾ, ਚਲੋ ਆਮ ਜਨਤਾ ਨੂੰ ਨਹੀਂ ਪਤਾ। ਹੁਣ ਗੱਲ ਇੱਥੇ ਮੁੱਕਦੀ ਇਹ ਗੱਲ ਵੀ ਹੁਣ ਇਨਸਾਫ ਦੀ ਜਿਹੜੀ ਸੂਈ ਹੈ ਉਹ ਇਨਸਾਫ ਵਾਲੇ ਪਾਸੇ ਨੂੰ ਘੁੰਮਣੀ ਸ਼ੁਰੂ ਹੋ ਗਈ।
ਹੂੰ ਕੋਤਰਾ ਸਾਹਿਬ, ਤੁਸੀਂ ਵੀ ਪੁਲਿਸ ਦੇ ਵਿੱਚ ਰਹੇ ਹੋ, ਜਿਹੜੀਆਂ ਇਹ ਧਾਰਾਵਾਂ ਤੁਸੀਂ ਦੱਸੀਆਂ ਨੇ ਪੜ੍ਹ ਕੇ, ਇਹ ਧਾਰਾਵਾਂ ਤੋਂ ਲੱਗਦਾ ਕਿ ਇਹ ਸਖਤ ਹੈ ਨੇ, ਇਹਨਾਂ ਧਾਰਾਵਾਂ ਕਾਫੀ ਨੇ ਜਿਹੜੀ ਕੁੱਟਮਾਰ ਹੋਈ ਸੀਗੀ?
ਬਿਲਕੁਲ ਜੀ, ਸਖਤ ਧਾਰਾਵਾਂ ਨੇ। ਤਿੰਨ ਸੌ ਸੱਤ ਜਿਹੜੀ ਉਹ ਇਰਾਦਾ ਕਤਲ ਦਾ ਲੱਗਦੀ ਹੈ ਭਈ ਇੱਥੋਂ ਤੱਕ ਦੀ ਚੱਲ ਗਿਆ ਕਿ ਇਹ ਬੰਦੇ ਨੂੰ ਮਾਰ ਦੇਣਾ ਸੀ।
ਹੂੰ
ਉਹ ਬੰਦੇ ਦੀ ਕਿਸਮਤ ਚੰਗੀ ਕਹਿ ਲਓ ਜਾਂ ਉਸ ਪਰਿਵਾਰ ਦੀ ਕਿਸਮਤ ਚੰਗੀ ਕਹਿ ਲਓ ਵੀ ਜਿਹੜਾ ਮਰਨ ਤੱਕ ਨਹੀਂ, ਨੇ ਤੇ ਮਾਰਨ ਨਾਲੋਂ ਕਸਰ ਕੋਈ ਨਹੀਂ ਛੱਡੀ, ਕਿਉਂਕਿ ਉਹ ਜਦੋਂ ਪਿੱਛੇ ਐਨਕਾਊਂਟਰ ਕਰਕੇ ਆਏ, ਦੱਸਦੇ ਪਏ ਨੇ ਵੀ ਉਹ ਸ਼ਰਾਬ ਪੀਤੀ ਸੀ ਉਹਨਾਂ ਨੇ, ਪੂਰੇ ਦਸ ਲੱਖ ਰੁਪਈਆ ਇਨਾਮ ਲੈਣ ਦਾ ਬੜਾ ਚਾਅ ਚੜਿਆ ਸੀ ਉਹਨਾਂ ਨੂੰ। ਉਹ ਚਾਅ ਚਾਅ ਦੇ ਵਿੱਚ ਕਰਨਲ ਸਾਹਿਬ ਦੀ ਮੈਂ ਨਾ ਕਿਸਮਤ ਚੰਗੀ ਸੀ ਕਿ ਉਹਨਾਂ ਦਾ ਬਚਾਅ ਹੋ ਗਿਆ, ਨਹੀਂ ਤੇ ਉਹਨਾਂ ਵੱਲੋਂ ਕਸਰ ਕੋਈ ਨਹੀਂ ਸੀ। ਪਰ ਇੰਨਾ ਵੀ ਨਹੀਂ ਮੈਂ ਪੁਲਿਸ ਨੂੰ ਕਹਿੰਦਾ ਵੀ ਧੱਕਾ ਕਰੋ ਕਿ ਯਾਰ ਦੁਨੀਆ ਮਰਨ ਮਰਾਨ ਤੱਕ ਪਹੁੰਚੇ। ਜਨਤਾ ਇਨਸਾਫ ਮੰਗਦੀ ਹੈ, ਨਾ ਕਿ ਜਨਤਾ ਇਹ ਮੰਗਦੀ ਵੀ ਤੁਸੀਂ ਬੰਦੇ ਨੂੰ ਮਾਰ ਦਿਓ। ਕੋਈ ਵੀ ਬੰਦਾ ਕਿਸੇ ਕੋਲ ਥਾਣਿਆਂ 'ਚ ਕੰਪਲੇਂਟ ਕਰਨ ਜਾਂਦਾ, ਕਿਸੇ ਸਬੰਧ 'ਚ ਵੀ ਕੋਈ ਕੰਪਲੇਂਟ ਹੁੰਦੀ ਹੈ, ਤੇ ਬੰਦਾ ਇਹ ਤਾਂ ਨਹੀਂ ਕਹਿੰਦਾ ਵੀ ਦੂਜੇ ਨੂੰ ਮਾਰ ਦਿਓ, ਸਾਨੂੰ ਇਨਸਾਫ ਚਾਹੀਦਾ। ਤੇ ਇਨਸਾਫ ਤੇ ਸਾਡੇ ਪੁਲਿਸ ਅਫਸਰ ਜੋ ਕਹਿਣਗੇ ਉਹੀ ਹੋਏਗਾ ਨਾ। ਮੈਂ ਤੇ ਸੀਬੀਆਈ ਵਾਲਿਆਂ ਨੂੰ ਜੇ ਮੇਰੀ ਆਵਾਜ਼ ਸੁਣਦੇ ਹੁਣ, ਮੈਂ ਤੇ ਹੋਰ ਕਹਿੰਦਾ ਵੀ ਇੱਕ ਇੱਕ ਜਿਹੜੀ ਐਫ ਆਈ ਆਰ ਹੋਰ ਵੀ ਦਰਜ ਹੋਣੀ ਚਾਹੀਦੀ, ਕਿਉਂਕਿ ਇਹ ਅਫਸਰਾਂ ਨੇ ਕਰਨਲ ਸਾਹਿਬ ਨੂੰ ਇਨਸਾਫ ਨਹੀਂ ਦਿੱਤਾ। ਇਹ ਇਨਸਾਫ ਨਾ ਮਿਲਣ ਦੀ ਵਜ੍ਹਾ ਕਰਕੇ ਇਹ ਅਫਸਰਾਂ ਤੇ ਵੀ ਨਾਲ ਹੋਣਾ ਚਾਹੀਦਾ ਵੀ ਤੁਸੀਂ ਇਹ ਕਾਰਵਾਈ ਜਿਹੜੀ ਇੰਨੀ ਲੇਟ ਕਿਉਂ ਕੀਤੀ। ਇੱਕ ਇਹ ਵੀ ਹੋਣੀ ਚਾਹੀਦੀ ਜ਼ਰੂਰ। ਮੈਂ ਤੇ ਇਹ ਗੱਲ ਕਹਿਣਾ ਕਿ ਜਨਤਾ ਨੂੰ ਇਨਸਾਫ, ਤੁਸੀਂ ਦੇਖੋ ਕਿੱਡੇ ਸ਼ਰਮ ਦੀ ਗੱਲ ਹੈ ਸਾਡੀ ਪੁਲਿਸ ਦੇ ਅਫਸਰਾਂ ਵਾਸਤੇ ਔਰ ਸਾਡੀ ਸਰਕਾਰ ਵਾਸਤੇ।
ਕਿ ਯਾਰ ਸਾਡੀ ਆਮ ਜਨਤਾ ਨੂੰ ਕੀ ਇਨਸਾਫ ਮਿਲੇਗਾ? ਸਾਡੀ ਜਨਤਾ ਨਹੀਂ, ਇੱਕ ਕਰਨਲ ਸਾਹਿਬ ਨੇ ਆਫਟਰ ਆਲ ਜਿੱਦਾਂ ਕਹਿ ਦਈਏ ਵੀ ਜੇ ਇੱਕ ਕੋਰਟ 'ਚ ਜਾਣਾ ਕਿਤੇ ਪੈਸਾ ਤੇ ਖਰਚਣਾ ਪੈਂਦਾ ਹੈ ਨਾ, ਜੇ ਇੱਕ ਕਾਗਜ਼ ਆਪਾਂ ਛੋਟਾ ਵੀ ਫੋਟੋ ਸਟਾਰਟ ਕਰੀਏ ਦੋ ਰੁਪਈਏ ਉਹਦੇ ਵੀ ਲੱਗਦੇ ਨੇ। ਆਫਟਰ ਆਲ ਕਿਤੇ ਉਹਨਾਂ ਨੇ ਕੋਈ ਐਡਵੋਕੇਟ ਕੀਤੇ ਹੋਣਗੇ ਜਾਂ ਜੋ ਵੀ ਜਾਣ ਪਛਾਣ ਹੋ ਗਈ ਕੀਤੇ ਹੋਣਗੇ, ਉਹਨਾਂ ਨੇ ਪਹਿਲਾਂ ਹਾਈ ਕੋਰਟ ਲਾਈ, ਹਾਈ ਕੋਰਟ ਤੋਂ ਫਿਰ ਸੀਬੀਆਈ ਨੂੰ ਮਾਰਕ ਕਰਾਈ।
ਹੂੰ ਗੋਤਰਾ ਸਾਹਿਬ, ਇੱਕ ਗੱਲ ਹੋਰ ਦੱਸਿਓ ਕਿ ਜਿਵੇਂ ਐਫ ਆਈ ਆਰ ਜਿਹੜੀ ਹੁਣ ਨਵੀਂ ਸੀਬੀਆਈ ਨੇ ਕਰਤੀਆਂ ਦੋ ਐਫ ਆਈ ਆਰ, ਲੋਕ ਇਹ ਵੀ ਸਮਝਣਾ ਚਾਹੁੰਦੇ ਨੇ ਕਿ ਐਫ ਆਈ ਆਰ ਤਾਂ ਪਹਿਲਾਂ ਵੀ ਦਰਜ ਸੀਗੀ, ਇਹ ਨਵੀਂ ਐਫ ਆਈ ਆਰ ਦਰਜ ਕਰਨ ਦਾ ਕੀ ਮਕਸਦ ਹੈ? ਕਿ
ਐਫ ਆਈ ਆਰ ਉਹੀ ਹੈ, ਐਫ ਆਈ ਆਰ ਜਿਹੜੀਆਂ ਧਾਰਾਂ ਸਭ ਕੁਝ ਉਹੀ ਨੇ, ਮੁਲਜ਼ਮ ਵੀ ਉਹੀ ਨੇ। ਮੈਂ ਤੁਹਾਨੂੰ ਅੱਗੇ ਪਹਿਲਾਂ ਕਹਿ ਕੇ ਹਟਿਆ ਕਿ ਉਹਨਾਂ ਨੇ ਆਪਣਾ ਇੰਡੀਪੈਂਡੈਂਟ ਕੰਮ ਕਰਨ ਵਾਸਤੇ ਇਹ ਕੀਤਾ, ਕਿਉਂਕਿ ਜਿਹੜੀਆਂ ਪਹਿਲਾਂ ਹੀ ਐਫ ਆਈ ਆਰ ਸੀ ਉਹ ਇੱਕ ਇੰਸਪੈਕਟਰ ਵੱਲੋਂ ਦਰਜ ਸੀ, ਜਿਹੜੀ ਹੁਣ ਐਫ ਆਈ ਆਰ ਇੱਕ ਐਸ ਪੀ ਰੈਂਕ ਵੱਲੋਂ ਦਰਜ ਹੈ। ਮੈਂ ਤੁਹਾਨੂੰ ਦਿਖਾ ਵੀ ਦੇਣਾ ਜੇ ਤੁਸੀਂ ਦੇਖਣਾ ਚਾਹੁੰਦੇ ਹੋ। F I R S S S P rank ਦਾ ਅਫਸਰ ਹੈ ਜਿਹਦੇ ਵੱਲੋਂ ਦਰਜ ਹੈ।
ਅੱਛਾ, ਐਸਐਸਪੀ ਦੇ ਰੈਂਕ ਦੇ ਵੱਲੋਂ ਜਿਹੜੀ ਹੈ ਇਹ ਦਰਜ ਕੀਤੀ ਗਈ ਹੈ।
ਹਾਂਜੀ,
ਇਹਦੀ ਜਾਂਚ ਵੀ ਡੀਐਸਪੀ ਲੈਵਲ
ਇਹ ਸੀਨੀਅਰ ਅਫਸਰ ਆ, ਸੁਪਰਡੈਂਟ ਆਫ ਪੁਲਿਸ, ਇਹਨਾਂ ਵੱਲੋਂ ਐਫ ਆਈ ਆਰ ਦਰਜ ਹੈ। ਆ ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਜਿਹੜੀ ਪਹਿਲਾਂ ਐਫ ਆਈ ਆਰ ਇੰਸਪੈਕਟਰ ਵੱਲੋਂ ਦਰਜ ਹੈ।
ਠੀਕ ਹੈ।
ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹੋਰ ਵੀ, ਪਰਚਾ ਸਾਡਾ ਥਾਣੇਦਾਰ ਥਾਣੇਦਾਰ ਨੇ ਇੱਕ ਨੇ ਦਰਜ ਕੀਤਾ ਹੁੰਦਾ, ਇੱਕ ਥਾਣੇਦਾਰ ਜਾਂ ਆਪਾਂ ਇੰਸਪੈਕਟਰ ਲਾ ਲਓ ਜਾਂ ਸਬ ਇੰਸਪੈਕਟਰ, ਉਹਦਾ ਦਰਜ ਹੁੰਦਾ।
ਹਾਂ, ਠੀਕ ਹੈ।
ਤੇ ਇੱਕ ਡੀਜੀਪੀ ਸਾਹਿਬ ਨੂੰ ਵੀ ਇਨਕੁਆਇਰੀ ਵਾਸਤੇ ਉੱਥੇ ਬੁਲਾਇਆ ਜਾਂਦਾ ਹੈ, ਕਿਉਂਕਿ ਪਰਚਾ ਦਰਜ ਹੋਇਆ, ਡੀਜੀਪੀ ਵੀ ਕਈ ਵਾਰੀ ਇਨਕੁਆਇਰੀ 'ਚ ਉੱਥੇ ਆਉਂਦਾ ਹੈ।
ਠੀਕ ਹੈ।
ਠੀਕ ਹੈ ਨਾ? ਕਿ ਇਹ ਜਿਹੜਾ ਹੈ ਇੰਸਪੈਕਟਰ ਰੈਂਕ ਨੂੰ ਆਪਾਂ ਲੈ ਲਈਏ ਕਿ ਛੋਟਾ ਮੋਟਾ ਰੈਂਕ ਨਹੀਂ ਆਪਾਂ ਕਹਿੰਦੇ ਜਿਹਨਾਂ ਨੂੰ ਲਈਏ। ਮੈਂ ਦੂਜੇ ਪਾਸੇ ਵੀ ਗੱਲ ਕਰਦਾ, ਮੈਂ ਇੱਧਰ ਨਹੀਂ ਕਰਦਾ, ਦੂਜੇ ਪਾਸੇ ਵੀ ਗੱਲ ਕਰਦਾ। ਇਹ ਬੜਾ ਵੱਡਾ ਰੈਂਕ ਹੁੰਦਾ, ਇਹਨੂੰ ਆਮ ਜਨਤਾ ਇਹ ਨਾ ਸੋਚੇ ਵੀ ਇਹ ਥਾਣੇਦਾਰੀ ਹੈ ਕੀ ਕਰ ਲੈਣਾ, ਕਿਉਂਕਿ ਇਹਦੇ ਪਰਚੇ ਦਰਜ ਕੀਤੇ ਦੀ ਇਨਕੁਆਇਰੀ ਰਾਸ਼ਟਰਪਤੀ ਤੱਕ ਜਾਂਦੀ, ਲੋਕਾਂ ਦੀ ਸਜ਼ਾ ਹੋਈ ਤੇ ਹਾਰ ਕੇ ਉੱਥੋਂ ਮੁੜਦੇ ਨੇ ਕਿ ਨਹੀਂ ਮੁੜਦੇ ਉਹ ਬਾਅਦ ਦੀ ਗੱਲ।
ਹਾਂ, ਹੂੰ ਹੂੰ ਹੁਣ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਪਰਿਵਾਰ ਸੈਟੀਸਫਾਈ ਹੈ ਜਿਹੜੀ?
ਪਰਿਵਾਰ ਨਾਲ ਮੇਰੀ ਗੱਲ ਹੋਈ ਜੀ, ਕੱਲ ਵੀ ਹੋਈ, ਅੱਜ ਵੀ ਸਵੇਰੇ ਹੋਈ ਹੈ।
ਹਾਂ,
ਪਰਿਵਾਰ ਸੈਟੀਸਫਾਈਡ ਹੈ। ਹੁਣ ਬਾਕੀ ਤੇ ਗੱਲ ਹੈ ਵੀ ਇਨਸਾਫ ਤੇ ਉਹਨਾਂ ਨੇ ਜਿਹੜੇ ਸੀਬੀਆਈ ਇਨਕੁਆਇਰੀ ਕਰ ਰਹੀ ਉਹ ਦੇਣਗੇ ਔਰ ਪੂਰੀ ਡੂੰਘਾਈ ਨਾਲ ਜਾਂਚ ਕਰਨਗੇ, ਕਰਨੀ ਚਾਹੀਦੀ ਵੀ ਹੈ ਕਿ ਕਿੱਥੇ ਐਨਕਾਊਂਟਰ ਹੋਇਆ, ਕਿੱਥੋਂ ਤੁਸੀਂ ਆਏ, ਕਿੱਦਾਂ ਤੁਸੀਂ ਆਏ, ਕਿਤੇ ਪਹਿਲਾਂ ਦੀ ਤਾਂ ਨਹੀਂ ਪਲਾਨ ਇਹਨਾਂ ਦਾ ਵੀ ਬਣਿਆ, ਕਿਉਂਕਿ ਕਰਨਲ ਸਾਹਿਬ ਵੀ ਦਿੱਲੀ ਤੋਂ ਆਏ ਸੀ, ਕਿਤੇ ਇਹਨਾਂ ਦਾ ਪਹਿਲਾਂ ਹੀ ਤਾਂ ਨਹੀਂ ਪਲਾਨ ਬਣਿਆ ਵੀ ਆਪਾਂ ਇਹ ਕਰਨਾ, ਸਾਰਾ ਕੁਝ ਕਰਨਾ, ਕਿਉਂਕਿ ਇਹ ਡੀਪਲੀ ਇਨਕੁਆਇਰੀ ਚੱਲੇਗੀ ਕਿੱਥੋਂ ਆਇਆ ਤੇ ਚੱਲਣੀ ਵੀ ਚਾਹੀਦੀ ਹੈ।
ਹੂੰ ਹਾਂ, ਹੂੰ
ਇੱਕ ਜ਼ਿੰਮੇਵਾਰ ਅਫਸਰ ਹੋਏ, ਇੱਕ ਕਰਨਲ ਰੈਂਕ, ਕੋਈ ਛੋਟਾ ਮੋਟਾ ਰੈਂਕ ਨਹੀਂ। ਅੱਜ ਅਸੀਂ ਜੇ ਘਰਾਂ 'ਚ ਬੈਠੇ, ਬਾਰਡਰਾਂ ਤੇ ਰਾਖੀ ਸਾਡੀ ਉਹੀ ਕਰਦੇ ਨੇ।
ਬਿਲਕੁਲ।
ਠੀਕ ਹੈ ਨਾ? ਜੇ ਬਾਰਡਰਾਂ ਤੇ ਰਾਖੀ ਉਹ ਕਰਦੇ ਤੇ ਜੇ ਇੱਥੇ ਪੰਜਾਬ 'ਚ ਆਪਾਂ ਘਰਾਂ 'ਚ ਸੌਂਦੇ ਤੇ ਇੱਥੇ ਰਾਖੀ ਸਾਡੀ ਪੁਲਿਸ ਕਰਦੀ ਹੈ।
ਹੂੰ
ਪਰ ਇਹੋ ਜਿਹੀ ਰਾਖੀ ਵੀ ਨਾ ਕਰੋ ਕਿ ਜੇ ਬਾਰਡਰਾਂ ਵਾਲਿਆਂ ਨੂੰ ਤੁਸੀਂ ਸੇਫ ਨਹੀਂ ਕਰ ਸਕਦੇ, ਸਾਨੂੰ ਕਿੱਥੇ ਸੇਫ ਕਰੋਗੇ?
ਗੋਤਰਾ ਸਾਹਿਬ, ਤੁਹਾਡਾ ਵੀ ਤਜਰਬਾ ਹੈਗਾ ਪੁਲਿਸ ਦੇ ਵਿੱਚ ਲੰਬਾ, ਜਿਹੜੀਆਂ ਧਾਰਾਵਾਂ ਹੁਣ ਲੱਗੀਆਂ ਨੇ, ਜਿਵੇਂ ਪਰਿਵਾਰ ਇਨਸਾਫ ਮੰਗ ਰਿਹਾ, ਇਹ ਇਨਸਾਫ ਕਿੱਥੇ ਕੁ ਤੱਕ ਜਾਏਗਾ? ਇੱਕ ਤਾਂ ਬਰਖਾਸਤ ਦੀ ਮੰਗ ਕੀਤੀ ਸੀਗੀ ਪਰਿਵਾਰ ਨੇ ਕਿ ਬਰਖਾਸਤ ਇਹਨਾਂ ਨੂੰ ਕੀਤਾ ਜਾਵੇ, ਕੀ ਇਹਦੇ ਵਿੱਚ ਸਖਤ ਸਜ਼ਾ ਵੀ ਹੋ ਸਕਦੀ, ਕੋਈ ਜੇਲ੍ਹ?
ਬਿਲਕੁਲ ਜੀ, ਸਜ਼ਾ ਵੀ ਹੋਏਗੀ, ਸਖਤ ਸਜ਼ਾ ਵੀ ਹੋ ਸਕਦੀ ਇਹਨਾਂ 'ਚ। ਤਿੰਨ ਸੌ ਸੱਤ ਦਾ ਮੁਕੱਦਮਾ ਹੈ ਤੇ ਸਜ਼ਾ ਵੀ ਹੋ ਸਕਦਾ ਹੋ ਸਕਦੀ ਹੈ, ਕਿਉਂਕਿ ਇਹਨਾਂ ਨੂੰ ਪੰਜ ਸਾਲ ਤੋਂ ਬਾਅਦ ਪੰਜ ਸਾਲ ਤੱਕ ਸਜ਼ਾ ਹੈਗੀ ਹੈ, ਪੰਜ ਤੋਂ ਸੱਤ ਦੇ ਵਿੱਚ ਵਿੱਚ
ਪੰਜ ਤੋਂ ਸੱਤ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ
ਹੋ ਸਕਦੀ ਹੈ। ਚਲੋ ਇਹ ਤੇ ਗਾਂਹ ਗਵਾਹ ਤੇ ਚਲੇ ਜਾਣਾ ਜਦੋਂ ਕੋਰਟ ਦੇ ਵਿੱਚ, ਇਹ ਤੇ ਮੈਟਰ ਇੱਕ ਅਲੱਗ ਹੋ ਚਲਾ ਜਾਂਦਾ ਨਾ, ਇੱਕ ਇਹ ਆਪਾਂ ਇਹ ਦੇਖਦੇ ਹਾਂ ਕਿ ਕੀ ਇਹ ਬੰਦੇ ਹੁਣ ਤਫਤੀਸ਼ ਦੇ ਵਿੱਚ ਸ਼ਾਮਲ ਹੁੰਦੇ ਨੇ CBI ਨੂੰ ਇਨਕੁਆਇਰੀ, ਕਿਉਂਕਿ ਪਹਿਲਾਂ ਵੀ ਇਨਕੁਆਇਰੀ ਜਿਹੜੀ ਅਜੇ ਸ਼ਾਮਲ ਨਹੀਂ ਹੋਏ ਤਫਤੀਸ਼ ਅਜੇ ਤੇ ਇਹ ਪਹਿਲਾਂ ਉਹਨਾਂ ਨੇ ਵੀ ਬੁਲਾਇਆ, ਉੱਥੇ ਵੀ ਨਹੀਂ ਸ਼ਾਮਲ ਹੋਏ।
ਹਾਂ ਅਜੇ ਤੱਕ ਤਫਤੀਸ਼ 'ਚ ਇਹਨਾਂ ਨੂੰ ਸ਼ਾਮਲ ਨਹੀਂ ਪੁਲਿਸ ਵੱਲੋਂ ਵੀ ਨਹੀਂ ਸੀ ਬੁਲਾਇਆ ਗਿਆ।
ਪੰਜਾਬ ਪੁਲਿਸ ਨੇ ਬੁਲਾਇਆ, ਇੱਥੋਂ ਇਹ ਜ਼ਮਾਨਤ ਵਾਲੇ ਪਾਸੇ ਤੁਰ ਕੇ, ਜਦੋਂ ਕਿ ਹਾਈ ਕੋਰਟ 'ਚ ਕਿਸੇ ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਇਹ ਇਹ ਦੂਜੇ ਪਾਸੇ ਤੁਰ ਗਏ ਵੀ ਪੁਲਿਸ ਸਾਡੀ ਮਦਦ ਕਰਦੀ ਪਈ ਹੈ ਵੀ ਅਸੀਂ ਜ਼ਮਾਨਤਾਂ ਕਰਾ ਲਈਏ, ਜਦੋਂ ਕਿ ਇਹ ਮਾਮਲਾ ਹਾਈਲਾਈਟ ਹੋਇਆ ਸੀ ਹਾਈ ਕੋਰਟ ਤੱਕ।
ਹੂੰ
ਜੱਜ ਸਾਹਿਬਾਨ ਜਿੰਨੇ ਸਾਡੇ ਮਾਣਯੋਗ ਜੱਜ ਸਾਹਿਬਾਨ ਹਾਈ ਕੋਰਟ ਦੇ, ਉਹਨਾਂ ਨੇ ਸਾਰਾ ਦੇਖ ਕੇ ਉਹਨਾਂ ਨੇ ਤਾਈ ਜਿਹੜੀ ਜ਼ਮਾਨਤ ਇਹਨਾਂ ਦੀ ਐਂਟੀਸਪੇਟਰੀ ਬੇਲ ਨਹੀਂ ਲਈ। ਹੁਣ ਵੀ ਇਸੇ ਕਰਕੇ ਬੇਲ ਕਰਾਉਂਦੇ ਫਿਰਦੇ, ਬੇਲ ਕਰਾ ਕੇ ਅਸੀਂ ਸ਼ਾਮਲ ਤਫਤੀਸ਼ ਹੋਈਏ, ਨਹੀਂ ਤੇ ਸਾਨੂੰ ਫੜ ਕੇ ਥਾਣੇ ਬਿਠਾਉਣਗੇ, ਕਿਉਂਕਿ ਇਨਕੁਆਇਰੀ ਜਦੋਂ ਕਰਨੀ ਉਹਨਾਂ ਨੇ ਬਿਠਾਣਾ ਹੀ, ਜਦੋਂ ਪਰਚਾ ਦਰਜ ਹੋਇਆ ਚ ਅਰੈਸਟ ਕਰਨਾ ਹੀ ਹੈ।
ਹੂੰ ਇਹ ਹੁਣ ਦਿੱਲੀ ਦੇ ਵਿੱਚ ਦਰਜ ਹੋਈ ਹੈ ਐਫ ਆਈ ਆਰ।
ਹਾਂਜੀ।
ਇਹ ਫਿਰ ਇਨਕੁਆਇਰੀ ਲਈ ਬੁਲਾਇਆ ਵੀ ਇਹਨਾਂ ਨੂੰ ਦਿੱਲੀ ਜਾਏਗਾ?
ਉੱਥੇ ਹੀ ਬੁਲਾਇਆ ਜਾਏਗਾ ਜੀ। ਕਈ ਵਾਰੀ ਹੋ ਸਕਦਾ ਉਹ ਸਾਡੇ ਜਿਹੜੀ CBI ਨਾਲ ਅਟੈਚ ਸਾਡਾ ਇੱਥੇ ਦਫ਼ਤਰ ਇੱਕ CBI ਦਾ, ਚੰਡੀਗੜ੍ਹ ਵੀ ਦਫ਼ਤਰ ਹੈਗਾ, ਉੱਥੇ ਵੀ ਬੁਲਾ।
ਚੰਡੀਗੜ੍ਹ ਵੀ ਬੁਲਾ ਸਕਦੇ ਨੇ। ਵੈਸੇ ਗੋਤਰਾ ਸਾਹਿਬ, ਪੂਰੇ ਪੰਜਾਬ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਇਸ ਕੇਸ ਨੂੰ ਲੈ ਕੇ ਵੀ ਕਦੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਉਹਨਾਂ ਨੂੰ ਜਿਹੜਾ ਇਨਸਾਫ ਮਿਲੇਗਾ। CBI ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਲੰਬਾ ਸਮਾਂ ਕੇਸ ਚਲੇ ਜਾਂਦੇ ਨੇ। ਜਿਵੇਂ ਕਰਨਲ ਲੈਵਲ ਦੇ ਇਹ ਹੈਗੇ ਨੇ, ਮੀਡੀਆ ਰਿਪੋਰਟਾਂ ਮੁਤਾਬਕ ਹੀ ਰਾਅ ਦੇ ਵਿੱਚ ਇਹ ਕੰਮ ਕਰਦੇ ਨੇ, ਜਿੱਡਾ ਵੱਡਾ ਇਹਨਾਂ ਦਾ ਰੈਂਕ ਹੈ, ਲੱਗਦਾ ਕਿ ਇਸ ਮਾਮਲੇ ਦੇ ਵਿੱਚ ਤੇਜ਼ੀ ਆਵੇਗੀ, CBI ਦੇ ਵੱਲੋਂ ਜਲਦੀ ਕਾਰਵਾਈ ਕੀਤੀ ਜਾ ਸਕਦੀ ਹੈ?
ਕਾਰਵਾਈ ਤੇ ਬਿਲਕੁਲ ਜਲਦੀ ਤੋਂ ਜਲਦੀ ਹੋਏਗੀ। ਤੁਸੀਂ ਦੇਖੋ ਵੀ ਇਹ ਮੇਰੇ ਖਿਆਲ ਜੇ ਹਫਤਾ ਨਹੀਂ ਹੋਇਆ ਹੋਣਾ ਤੇ ਉਹਨਾਂ ਨੇ ਐਫ ਆਈ ਆਰ ਦਰਜ ਕਰ ਦਿੱਤੀ ਹੈ, ਠੀਕ ਹੈ ਨਾ? ਆਫਟਰ ਉਹਨਾਂ ਨੇ ਕੋਈ ਸਾਰੇ ਫੈਕਟਸ ਇਕੱਠੇ ਕਰਕੇ ਤਾਂ ਹੀ ਐਫ ਆਈ ਆਰ ਦਰਜ ਕੀਤੀ ਹੈ।
ਠੀਕ ਹੈ।
ਐਫ ਆਈ ਆਰ ਦਰਜ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਸ਼ੁਰੂ ਹੋਏਗੀ, ਕਿਉਂਕਿ ਉਹਨਾਂ ਨੇ ਜਿਹੜੀ ਸਾਡੀ ਪਹਿਲਾਂ ਐਫ ਆਈ ਆਰ ਦਰਜ ਕੀਤੀ ਹੈ ਉਹਦੇ ਤੇ ਉਹਨਾਂ ਨੇ ਇੰਡੀਪੈਂਡੈਂਟ ਕੰਮ ਕਰਨ ਵਾਸਤੇ ਨਹੀਂ ਠੀਕ ਸਮਝਿਆ। ਉਹਨਾਂ ਨੇ ਐਫ ਆਈ ਆਰ ਦਰਜ ਕੀ ਕਰਕੇ ਤਾਂ ਹੀ ਕਿਹਾ ਵੀ ਅਸੀਂ ਤਾਂ ਹੀ ਕਾਰਵਾਈ ਕਰਾਂਗੇ ਵੀ ਸਾਡੇ ਹੁਣ ਤੁਹਾਨੂੰ ਮੈਂ ਦਿਖਾਇਆ ਵੀ ਐਸ ਪੀ ਰੈਂਕ ਨੇ ਦਰਜ ਉਹਦੇ ਨਾਂ ਤੇ ਦਰਜ।
ਕਹਿ ਸਕਦੇ ਹੁਣ ਕਿ ਫਿਰ ਛੇਤੀ ਦੁੱਧ ਤੋਂ ਦੁੱਧ ਤੇ ਪਾਣੀ ਦਾ ਹਾਂ।
ਪਾਣੀ ਦਾ ਪਾਣੀ ਨਿਕਲੇਗਾ। ਤੇ ਅਸੀਂ ਸਰਕਾਰ ਨੂੰ, ਪੁਲਿਸ ਅਫਸਰ ਜਿੰਨੇ ਵੀ ਸੁਣਦੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹੋ ਕਿ ਪੁਲਿਸ ਨਾਲ ਇੰਨਾ ਧੱਕਾ ਨਾ ਕਰੋ ਕਿ ਜਨਤਾ ਨਾਲ ਇੰਨਾ ਧੱਕਾ ਨਾ ਕਰੋ ਕਿ ਜਨਤਾ ਰੋਡਾਂ ਤੇ ਆਵੇ। ਪੁਲਿਸ ਨਾਲ ਤੁਸੀਂ ਧੱਕਾ ਕਰਦੇ, ਪੁਲਿਸ ਬਰੀ ਹੋਏ ਮੁਲਾਜ਼ਮਾਂ ਨੂੰ ਤੁਸੀਂ ਧੱਕੇ ਖਵਾਉਂਦੇ, ਰੋਡਾਂ ਤੇ ਤੁਰੇ ਫਿਰਦੇ। ਛੋਟੇ ਛੋਟੇ ਕੰਮਾਂ 'ਚ ਤੁਸੀਂ ਬੰਦਿਆਂ ਨੂੰ ਡਿਸਮਿਸ ਕਰਦੇ ਹੋ। ਆਹ ਐਡਾ ਵੱਡਾ ਕ੍ਰਾਈਮ ਕੀਤਾ ਹੈ ਜਿਨ੍ਹਾਂ ਨਾਲ ਅਜੇ ਕੋਈ ਗੱਲਬਾਤ ਨਹੀਂ, ਤੇ ਛੋਟੇ ਛੋਟੇ ਮੁਲਾਜ਼ਮਾਂ ਨੂੰ ਡਿਸਮਿਸ ਕਰਕੇ ਬਰੀ ਹੋਏ ਮੁਲਾਜ਼ਮਾਂ ਜਿਨ੍ਹਾਂ 'ਚ ਅਸੀਂ ਬੈਠੇ ਸੜਕਾਂ ਤੇ ਤੁਰੇ ਫਿਰਦੇ ਹਾਂ, ਕੀ ਅਸੀਂ ਫਿਰ ਤੁਹਾਡੇ ਵਿਰੁੱਧ ਬੋਲਾਂਗੇ? ਅਸੀਂ ਹੱਕ 'ਚ ਕਿੱਦਾਂ ਬੋਲਾਂਗੇ ਤੁਹਾਡੇ? ਅਫਸਰਾਂ ਨੂੰ ਮੈਂ ਤਾਂ ਇਹ ਗੱਲ ਕਰਨਾ ਵੀ ਡੀਜੀਪੀ ਸਾਹਿਬ ਨੂੰ ਵੀ ਵਿੱਚ ਇਨਵੋਲਵ ਕਰਨਾ ਚਾਹੀਦਾ, ਬੁਲਾਉਣਾ ਚਾਹੀਦਾ ਵੀ ਤੁਹਾਡੀ ਕਮਾਂਡ ਦੇ ਥੱਲੇ ਕੰਮ ਹੈ, ਤੁਸੀਂ ਕੀ ਐਕਸ਼ਨ ਲਿਆ? ਆਮ ਤੇ ਮਾੜਾ ਜਿਹਾ ਕੋਈ ਬੰਦਾ ਕਿਸੇ ਦੇ ਚਪੇੜ ਮਾਰ ਜੇ, ਰੌਲਾ ਪਏ ਤੇ ਡਿਸਮਿਸ। ਇੱਥੇ ਜਿਹੜਾ ਐਡਾ ਵੱਡਾ ਕ੍ਰਾਈਮ ਹੋਇਆ ਉਹ ਕੋਈ ਗੱਲਬਾਤ ਨਹੀਂ। ਇੰਸਪੈਕਟਰ ਨਵਦੀਪ ਵਰਗੇ ਕੀ ਹੋਇਆ, ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ, ਉਹਦਾ ਪਰਚਾ ਦੇ ਕੇ ਤੇ ਡਿਸਮਿਸ। ਇੱਕ ਇੱਥੇ ਇੰਸਪੈਕਟਰ ਮੇਰੇ ਕੋਲ ਇੱਕ ਦਿਨ ਆਇਆ ਹੁਸ਼ਿਆਰਪੁਰ ਦਾ, ਜਿਹਦੇ ਇੱਕ ਕੋਲ ਥਾਣੇਦਾਰ ਏਐਸਆਈ ਨੌਕਰੀ ਕਰਦਾ, ਉਸ ਕਰਪਸ਼ਨ ਕੀਤੀ, ਉਸ ਬੰਦਾ ਡਿਸਮਿਸ ਕਰਨ ਤੋਂ ਬਾਅਦ ਬਹਾਲ ਵੀ ਹੋ ਗਿਆ, ਇੰਸਪੈਕਟਰ ਜੇ ਰੋਡ ਤੇ ਤੁਰਿਆ ਫਿਰਦਾ। ਇੰਸਪੈਕਟਰ ਬਾਜਵਾ ਕਪੂਰਥਲੇ ਪਰਚਾ ਹੋਇਆ, ਉਹ ਵਿਚਾਰਾ ਡੈਥ ਹੋ ਗਈ ਉਹਦੀ, ਅਜੇ ਤੱਕ ਅਜੇ ਇਨਸਾਫ ਨਹੀਂ ਮਿਲਿਆ। ਮੈਂ ਇਹ ਸਾਰੀਆਂ ਗੱਲਾਂ ਨੂੰ ਮੁੱਖ ਧਰ ਕੇ ਕਹਿੰਦਾ ਕਿ ਡੀਜੀਪੀ ਸਾਹਿਬ, ਜੇ ਮੁੱਖ ਮੰਤਰੀ ਸਾਹਿਬ ਵੀ ਸੁਣਦੇ ਹੋ, ਇਨਸਾਫ ਦੀ ਤੱਕੜੀ ਜੇ ਤੁਸੀਂ ਫੜ ਕੇ ਬੈਠੇ ਨਾ, ਤੱਕੜੀ ਬਰਾਬਰ ਰੱਖੋ, ਇਹ ਨਾ ਕਰੋ ਵੀ ਇੱਧਰ ਉੱਧਰ ਤੱਕੜੀ ਹੋਵੇ।
ਹੂੰ ਇਹ ਇਨਸਾਫ ਦੀ ਤੱਕੜੀ ਹੁਣ ਮੈਨੂੰ ਲੱਗਦਾ CBI ਤੋਲੂਗੀ ਇਸ ਕੇਸ।
ਇਹ ਫਿਰ ਉਹੀ ਗੱਲ ਫਿਰ ਹੁਣ ਹੋਊਗੀ, ਬਿਲਕੁਲ ਇਨਸਾਫ ਮਿਲੇਗਾ ਤੇ ਜਨਤਾ ਚਾਹੁੰਦੀ ਵੀ ਇਨਸਾਫ ਮਿਲਣਾ ਵੀ ਚਾਹੀਦਾ, ਤਾਂ ਹੀ ਜਨਤਾ ਪੁਲਿਸ ਤੇ ਯਕੀਨ ਕਰੇਗੀ, ਕਿਉਂਕਿ ਪੁਲਿਸ ਇੱਕ ਡਿਪਾਰਟਮੈਂਟ ਇਹੋ ਜਿਹਾ ਕਿ ਜਿੱਥੇ ਹਰ ਬੰਦੇ ਦੇ ਛੋਟੇ-ਮੋਟੇ ਕੰਮ ਦੀ ਜਿੱਥੇ ਵੀ ਕੰਪਲੇਂਟ ਉਹਨਾਂ ਨੂੰ ਉਹ ਦਿਖਦਾ, ਜੇ ਉੱਥੋਂ ਇਨਸਾਫ ਨਾ ਮਿਲੇ ਤੇ ਫਿਰ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ।
ਠੀਕ ਹੈ ਗੋਤਰਾ ਸਾਹਿਬ, ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਇਹ ਭੁਪਿੰਦਰ ਸਿੰਘ ਗੋਤਰਾ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ CBI ਦੇ ਵੱਲੋਂ ਦੋ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਐਫ ਆਈ ਆਰ ਸੇਮ ਹੈਗੀਆਂ ਨੇ ਜਿਹੜੀਆਂ ਪੰਜਾਬ ਪੁਲਿਸ ਦੇ ਵੱਲੋਂ ਦਰਜ ਕੀਤੀਆਂ ਗਈਆਂ ਸੀਗੀਆਂ। ਬਸ ਮਕਸਦ ਇਹ ਹੈ ਕਿ ਇੰਡੀਪੈਂਡੈਂਟ ਤੌਰ ਤੇ ਉਹਨਾਂ ਦੇ ਵੱਲੋਂ, CBI ਦੇ ਵੱਲੋਂ ਆਪਣੇ ਤੌਰ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ, ਤਾਂ ਕਿ ਜਾਂਚ ਆਪਣੇ ਤਰੀਕੇ ਦੇ ਨਾਲ ਕੀਤੀ ਜਾਵੇ। ਜੇਕਰ ਐਫ ਆਈ ਆਰ ਦਰਜ ਹੋ ਗਈ ਹੈ ਤਾਂ ਪਰਿਵਾਰ ਨੂੰ ਉਮੀਦ ਹੈ ਕਿ ਜਲਦੀ ਇਸ ਮਾਮਲੇ ਦੇ ਵਿੱਚ ਜਿਹੜਾ ਇਨਸਾਫ ਹੁਣ ਮਿਲ ਸਕਦਾ, ਕਿਉਂਕਿ ਧਾਰਾਵਾਂ ਜਿਹੜੀਆਂ ਨੇ ਸਖਤ ਲੱਗੀਆਂ ਹੋਈਆਂ ਨੇ। ਜੇਕਰ ਪੂਰੀ ਕਾਰਵਾਈ ਹੁੰਦੀ ਹੈ ਤਾਂ ਫਿਰ ਇਹਦੇ ਵਿੱਚ ਸਜ਼ਾ ਵੀ ਜਿਹੜੀ ਹੈ ਉਹ ਹੋ ਸਕਦੀ ਹੈ। ਦੇਖਦੇ ਰਹੋ Hashtag Punjab.